ਪਹਿਲਾਂ ਮੈਂ ਡੀਸੀ ਦੇਖਿਆ ਜਿਹੜਾ ਆਪ ਨਾਲ ਲੱਗ ਕੇ ਸਾਡੇ ਨਾਲ ਬੋਰੀਆਂ ਚੁਕਵਾਉਂਦੇ ਰਹੇ, ਨਾਲ ਲੱਗ ਕੇ ਸਾਰਾ ਬੰਦੋਬਸਤ ਕਰਦੇ ਰਹੇ। ਪਰਮਾਤਮਾ ਅੱਗੇ ਅਰਦਾਸਾਂ ਹੁੰਦੀਆਂ ਰਹੀਆਂ। ਸੰਤ ਬਾਬਾ ਸਤਨਾਮ ਸਿੰਘ ਜੀ ਨੇ ਇੱਥੇ ਗੁਰੂ ਸਾਹਿਬ ਦਾ ਸਰੂਪ ਵੀ ਲਿਆਏ ਕਿ ਜਿਹੜਾ ਨੁਕਸਾਨ ਹੈ ਇੱਥੇ ਰੁਕ ਜਾਵੇ, ਦੁਬਾਰਾ ਅੱਗੇ ਨਾ ਵਧੇ। ਮੈਂ ਫੇਰ ਵੀ ਕਹਾਂਗਾ ਕਿ ਤੁਹਾਡਾ ਸਾਰਿਆਂ ਦੇ ਸਹਿਯੋਗ ਨਾਲ ਪ੍ਰਮਾਤਮਾ ਨੇ ਕਿਰਪਾ ਕੀਤੀ ਕਿ ਜਿਹੜੇ ਸਾਡੇ ਪਿੰਡਾਂ ਦੇ ਪਿੰਡਾਂ ਤੱਕ ਪਾਣੀ ਨਹੀਂ ਜਾਣ ਦਿੱਤਾ, ਸਾਰੀ ਤੁਹਾਡੀ ਸਾਰਿਆਂ ਦੀ ਹਿੰਮਤ ਹੈ। ਪ੍ਰਸ਼ਾਸਨ ਦਾ ਮੈਂ ਦਿਲੋਂ ਧੰਨਵਾਦੀ ਹਾਂ, ਇਹਨਾਂ ਨੇ ਉਸ ਟਾਈਮ ਤੇ ਪੂਰਾ ਜ਼ੋਰ ਲਾਇਆ ਕਿ ਜਿਹੜਾ ਪਾਣੀ ਇੱਥੇ ਰੋਕਿਆ ਜਾਵੇ। ਬਹੁਤ ਸਾਰੇ ਬੰਦੋਬਸਤ ਕੀਤੇ, ਪਾਣੀ ਦਾ ਵਹਾਅ ਦੂਸਰੀ ਸਾਈਡ ਨੂੰ ਕਰਨ ਨੂੰ ਮਸ਼ੀਨਾਂ ਮੰਗਾਈਆਂ ਬਾਹਰੋਂ, ਉਹ ਲੱਗੇ ਰਹੇ। ਪਰ ਕੁਦਰਤੀ ਆਫਤ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ। ਮੈਂ ਹੁਣ ਵੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਦੇਖੋ, ਹਰ ਇੱਕ ਦਾ ਫਰਜ਼ ਹੈ ਕਿ ਆਪਣੇ ਹਲਕੇ ਦੇ ਲੋਕਾਂ ਲਈ, ਆਪਣੇ ਪਿੰਡ ਦੇ ਲੋਕਾਂ ਲਈ ਜਿਹੜੀ ਆਵਾਜ਼ ਉਠਾਉਣੀ ਕਿ ਜਿਹੜੇ ਕੰਮ ਲੇਟ ਨਾ ਹੋਣ, ਜਲਦੀ ਹੋ ਜਾਣ। ਪਰ ਮੈਂ ਦੱਸਣਾ ਚਾਹਾਂਗਾ ਕਿ ਮੈਂ ਵੀ ਪਹਿਲੇ ਦਿਨ ਤੋਂ ਹੀ ਲੱਗਾ ਰਿਹਾ ਡੀਸੀ ਸਾਹਿਬਾਂ ਨੂੰ ਨਾਲ ਦੀ ਨਾਲ ਟੱਚ ਵਿੱਚ, ਨਾਲ ਦੀ ਨਾਲ ਪੈਸੇ ਅਪਰੂਵ ਕਰਾਏ, ਕਰੋੜਾਂ ਰੁਪਈਏ ਨਾਲ ਜਿਹੜਾ ਅੱਜ ਇਹ ਬੰਨ ਬੰਨਣ ਜਾ ਰਿਹਾ। ਇਹ ਮੈਂ ਤੁਹਾਡੇ ਸਾਰਿਆਂ ਦੀ ਹਿੰਮਤ ਕਹੂੰਗਾ, ਡੀਸੀ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਇਹ ਮੰਗ ਨੂੰ ਨਾਲ ਦੀ ਨਾਲ ਫਾਈਲ ਤਿਆਰ ਕਰਕੇ ਉੱਪਰ ਭੇਜੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਾ ਨਹੀਂ ਕੀਤੀ। ਜਿੰਨੇ ਪੈਸੇ ਮੰਗ ਕੀਤੀ ਡੀਸੀ ਸਾਹਿਬ ਵੱਲੋਂ ਕਿ ਜਿਹੜਾ ਬੰਨ ਤੇ ਇੰਨੇ ਕਰੋੜਾਂ ਰੁਪਈਏ ਖਰਚਾ ਆਉਣਾ, ਤੇ ਓਨੇ ਕਰੋੜਾਂ ਰੁਪਈਏ ਮਨਜ਼ੂਰ ਕਰਕੇ ਲਿਆਂਦਾ ਤੁਹਾਡੇ ਭਰਾ ਨੇ, ਤੁਹਾਡੇ ਪੁੱਤ ਨੇ। ਸੋ ਇਹ ਸਾਡਾ ਕੰਮ ਹੈ, ਸਰਕਾਰਾਂ ਦਾ ਕੰਮ ਹੈ, ਸਾਡੀ ਡਿਊਟੀ ਹੈ ਜਿੱਥੇ ਪੰਜਾਬ ਦੇ ਲੋਕ, ਪੰਜਾਬ ਦਾ ਇੱਕ ਇੱਕ ਬੰਦੇ ਨੂੰ ਜਿਹੜਾ ਕੋਈ ਨੁਕਸਾਨ ਨਾ ਹੋਵੇ, ਜੇ ਹੋ ਜਾਵੇ ਤੇ ਉਹਦਾ ਹੱਲ ਜਿਹੜਾ ਸਰਕਾਰ ਵੱਲੋਂ ਹੋਵੇ। ਜਿੱਥੇ ਸਾਰੇ ਕਿਸਾਨ ਭਰਾਵਾਂ ਨੂੰ ਮੁਆਵਜ਼ਾ ਦਿੱਤਾ ਗਿਆ ਜਿਹਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਪੂਰੇ ਪੰਜਾਬ ਦੇ ਵਿੱਚ ਮੁਆਵਜ਼ਾ ਦਿੱਤਾ, ਪੂਰੇ ਦੇਸ਼ ਨੇ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਵੀ ਸਹਿਯੋਗ ਪਾਇਆ। ਮੈਂ ਖੁਦ, ਮੈਨੂੰ ਬਹੁਤ ਸਾਰੇ ਭਰਾਵਾਂ ਨੇ ਵੀਹ ਤੋਂ ਬਾਈ ਕਰੋੜ ਰੁਪਈਆ ਜਿਹੜਾ ਦਿੱਤਾ, ਮੈਂ ਲਿਜਾ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿੱਤਾ ਕਿ ਮਿਸ਼ਨ ਚੜ੍ਹਦੀ ਕਲਾ ਜਿੱਥੇ ਪੰਜਾਬ ਦੇ ਲੋਕਾਂ ਦੇ ਬਹੁਤ ਸਾਰੀਆਂ ਜਾਨਾਂ ਚਲੀਆਂ ਗਈਆਂ, ਬਹੁਤ ਸਾਰੇ ਲੋਕਾਂ ਦੇ ਘਰ ਰੁੜ ਗਏ, ਬਹੁਤ ਸਾਰੇ ਲੋਕਾਂ ਦੇ ਡੰਗਰ ਰੁੜ ਗਏ, ਮਰ ਗਏ, ਉਹ ਪੈਸਾ ਉਹਨਾਂ ਤੇ ਲੱਗ ਰਿਹਾ। ਸੋ ਅੱਜ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਤੁਸੀਂ ਬੰਨ ਦਾ ਜਿਹੜਾ ਕਰੋੜਾਂ ਰੁਪਏ ਦਾ ਨੁਕਸਾਨ ਉਹ ਦਿੱਤਾ। ਤੇ ਅੱਜ ਇਸ ਕੰਮ ਦੀ ਸ਼ੁਰੂਆਤ ਕਰਨ ਵਾਸਤੇ ਵੀ ਮੈਂ ਡੀਸੀ ਸਾਹਿਬ ਨੂੰ ਬੁਲਾਇਆ ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਪ੍ਰਧਾਨ ਜੀ ਆਏ, ਦੇਖੋ ਇਹਨਾਂ ਦਾ ਫਰਜ਼ ਹੈ, ਇਹਨਾਂ ਦੀ ਡਿਊਟੀ ਹੈ ਕਿ ਅਸੀਂ ਸਾਰਿਆਂ ਨੂੰ ਕੋਈ ਕਸ਼ਟ ਨਾ ਆਵੇ। ਪਰ ਸਾਡੀ ਸਰਕਾਰ ਉਹ ਸਰਕਾਰ ਹੈ ਜਿਨੇ ਚਾਰ ਸਾਲਾਂ 'ਚ ਉਹ ਕੰਮ ਕੀਤੇ ਜਿਹੜੇ ਅੱਜ ਤੱਕ ਸੱਤਰ ਪਝੱਤਰ ਸਾਲਾਂ 'ਚ ਕਿਸੇ ਸਰਕਾਰ ਨੇ ਨਹੀਂ ਕੀਤੇ। ਸ਼ੁਰੂਆਤ ਤੋਂ ਬਿਜਲੀ ਦੇ ਬਿੱਲਾਂ ਤੋਂ ਲਾ ਲਓ, ਫਿਰ ਉਸ ਤੋਂ ਬਾਅਦ ਐਜੂਕੇਸ਼ਨ ਤੇ ਜ਼ੋਰ ਲਾਇਆ, ਫਿਰ ਬੱਚਿਆਂ ਦੇ ਖੇਡ ਗਰਾਊਂਡਾਂ ਲਈ ਕਰੋੜਾਂ ਰੁਪਈਆ ਆਏ, ਜਿਵੇਂ ਬਾਬਾ ਜੀ ਦੱਸ ਰਹੇ ਸੀ ਸਾਡੇ ਪਿੰਡ ਨੂੰ ਵੀ ਦਿੱਤਾ। ਸੋ ਤੀਹ ਚਾਲੀ ਖੇਡ ਗਰਾਊਂਡ ਜਿਹੜੇ ਹਲਕੇ ਸਾਹਨੇਵਾਲ ਦੇ ਵਿੱਚ ਕਰੋੜਾਂ ਰੁਪਈਏ ਦੇ ਲੱਗ ਰਹੇ। ਹਰ ਸੜਕ ਜਿਹੜੀ ਆ ਉਹ ਪਾਸ ਹੋ ਚੁੱਕੀ ਹੈ, ਬਹੁਤ ਸਾਰੀਆਂ ਸੜਕਾਂ ਤੇ ਕੰਮ ਚੱਲ ਰਿਹਾ, ਜਿਹੜੇ ਰਹਿ ਵੀ ਗਏ, ਜੇ ਕੋਈ ਤੁਹਾਨੂੰ ਲੱਗਦਾ ਕਿ ਸੜਕ ਨਹੀਂ ਪਾਸ ਹੋਈ ਉਹ ਵੀ ਨੋਟ ਕਰਾ ਦਿਓ। ਹਰ ਸੜਕ ਡੀਸੀ ਸਾਹਿਬ ਕੋਲ ਖੜੇ ਆ, ਹਰ ਸੜਕ ਆਪਣੇ ਸਾਹਨੇਵਾਲ ਹਲਕੇ ਦੀ ਬਣੂਗੀ। ਸੋ ਅੱਜ ਤੁਸੀਂ ਬੰਨ੍ਹ ਦੇ ਨਾਲ ਨਾਲ ਬੰਨਣ ਤੋਂ ਬਾਅਦ ਵਿੱਚ ਡੀਸੀ ਸਾਹਿਬ ਨੂੰ ਤਾਂ ਬੁਲਾਇਆ ਕਿ ਸਾਡੇ ਕਿਸਾਨ ਭਰਾਵਾਂ ਦੀ ਜਿਹੜੀ ਜ਼ਮੀਨ ਰੁੜ ਗਈ ਹੈ ਉਹਦੇ ਲਈ ਵੀ ਅਸੀਂ ਨਾਲ ਲੱਗ ਕੇ ਹੱਲਾ ਮਾਰਨਾ। ਜਦੋਂ ਤੁਸੀਂ ਬੰਨ੍ਹ ਵੱਜ ਗਿਆ ਉਹਨਾਂ ਦੀਆਂ ਜ਼ਮੀਨਾਂ ਵੀ ਆਪਾਂ ਬਰਾਬਰ ਕਰਕੇ ਦੇਣੀਆਂ। ਡੀਸੀ ਸਾਹਿਬ ਸਾਨੂੰ ਕਿਸੇ ਵੀ ਪਾਸੋਂ ਕੋਈ ਇਹ ਨਾ ਆਵੇ ਵੀ ਇਹਦੀ ਰੋਕ ਹੈ ਜੀ, ਇਹ ਮਨਾ ਜੀ। ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹ ਜ਼ਮੀਨਾਂ 'ਚ ਜੇ ਸਾਥ ਦੇਣਾ ਤੇ ਇਸ ਪਾਸੇ ਦਿਓ ਸਾਰੇ ਜਣ। ਖਾਲੀ ਫੇਸਬੁੱਕਾਂ ਤੇ ਬੋਲਣ ਨਾਲ ਜਾਂ ਮੀਡੀਆ 'ਚ ਬੋਲਣ ਨਾਲ ਉਹਨਾਂ ਗਰੀਬਾਂ ਦਾ ਭਲਾ ਨਹੀਂ ਹੋਣਾ ਜਿਹਨਾਂ ਦੀਆਂ ਜ਼ਮੀਨਾਂ ਰੁੜ ਗਈਆਂ। ਭਲਾ ਹੋਣਾ ਆਪਾਂ ਇਕੱਠੇ ਹੋ ਕੇ ਆਪਣੀ ਮਸ਼ੀਨਰੀ ਲਿਆ ਕੇ ਨਾਲ ਲੱਗ ਕੇ ਆਪਾਂ ਸਾਰੇ ਜਣੇ ਸੇਵਾ ਕਰੀਏ। ਸੋ ਮੈਂ ਉਹਦੀ ਡੀਸੀ ਸਾਹਿਬ ਨੂੰ ਕਹੂੰਗਾ ਅਫਸਰ ਸਾਹਿਬਾਨਾਂ ਨੂੰ ਡਿਊਟੀ ਲਾਓ ਕਿ ਉਹਨਾਂ ਦਾ ਕਿੰਨਾ ਨੁਕਸਾਨ ਹੈ, ਕਿਵੇਂ ਹੋ ਸਕਦਾ। ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਵੀ ਜਾ ਕੇ ਦੱਸਾਂਗਾ ਕਿ ਇੰਨਾ ਨੁਕਸਾਨ ਹੈ, ਇੰਨੇ ਪੈਸੇ ਲੱਗਣੇ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਨ ਵਾਸਤੇ। ਸੋ ਮੈਂ ਉੱਥੋਂ ਵੀ ਲਿਆਵਾਂਗਾ, ਪਰ ਉਹਦੇ ਨਾਲ ਨਾਲ ਆਪਾਂ ਸਾਰਿਆਂ ਨੇ ਸਹਿਯੋਗ ਦੇਣਾ ਉਹਨਾਂ ਭਰਾਵਾਂ ਦੀਆਂ ਜ਼ਮੀਨਾਂ ਨੂੰ। ਸਾਡੇ ਪਿੱਛੇ ਇੱਕ ਭਰਾ ਰਹਿੰਦਾ, ਉਹਦੇ ਘਰ ਨੂੰ ਜਾਣ ਨੂੰ ਰਸਤੇ ਰੁੜ ਗਿਆ ਹੋਇਆ, ਸੋ ਉਹ ਵੀ ਅਸੀਂ ਬਣਾ ਕੇ ਦੇਵਾਂਗੇ। ਸੋ ਹਰ ਕੰਮ ਜਿਹੜਾ ਇਹ ਪਿੰਡ ਦੇ ਜਿਹੜੇ ਕੰਮ ਹੈ ਹੋਣ ਵਾਲੇ ਹੋਣਗੇ। ਪਰ ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਸਾਡਾ ਜਿਹੜਾ ਬੰਨ੍ਹ ਹੈ ਬਹੁਤ ਲੰਬਾ ਚਲਾ ਗਿਆ, ਜਿਹੜਾ ਰੁੜ ਗਿਆ, ਇਹ ਅਸੀਂ ਬਣਾਉਣ ਜਾ ਰਹੇ ਹਾਂ। ਸੋ ਅਸੀਂ ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿੱਥੇ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਮੈਂ ਤੁਹਾਡਾ ਸਾਰਿਆਂ ਦਾ ਹੀ, ਸਾਰੇ ਹੀ ਭਰਾਵਾਂ ਨੇ ਪੂਰਾ ਯੋਗਦਾਨ ਦਿੱਤਾ, ਸਾਰਿਆਂ ਨੇ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਬਣੇ, ਸੋ ਜਲਦੀ ਤੋਂ ਜਲਦੀ ਬਣ ਜਾ ਰਿਹਾ। ਠੇਕੇਦਾਰ ਸਾਹਿਬਾਨ ਇੱਥੇ ਮੌਜੂਦ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਪੂਰੀ ਸਪੀਡ ਇਸ ਬੰਨ੍ਹ ਦੇ ਉੱਤੇ ਹੋਣੀ ਚਾਹੀਦੀ ਹੈ, ਅਠਾਰਾਂ ਅਠਾਰਾਂ ਘੰਟੇ ਲਗਾ ਕੇ ਇਹ ਕੰਮ ਚੱਲਣਾ ਚਾਹੀਦਾ।